ਮੇਰੇ ਪਿੱਛੇ ਇੱਕ ਟਰਾਲੀ ਹੈ ਤੇ ਨਾਲ ਬਹੁਤ ਸਾਰੇ ਵੀਰ ਹੈ ਜਿਹੜੇ ਮਦਦ ਲੈ ਕੇ ਆਏ ਆ, ਸੋ ਗੱਲਬਾਤ ਕਰਦੇ ਆ। ਇੰਨੀ ਦੂਰੋਂ ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਇੱਥੇ ਹੜ੍ਹ ਆਏ ਹੋਏ ਆ?
ਵੀਡੀਓ ਦੇਖ ਕੇ ਆਏ ਸੀ।
ਕੀ ਲੈ ਕੇ ਆਏ ਹੋ?
ਇਹ ਪਸ਼ੂਆਂ ਵਾਸਤੇ ਅਚਾਰ ਲੈ ਕੇ ਆਏ ਜੀ।
ਵੀ ਲੋਕ ਕਹਿੰਦੇ ਵੀ ਗੁਆਂਢੀ ਦੇ ਵੀ ਜੇ ਕੋਈ ਹੋਇਆ, ਆਪਾਂ ਕੀ ਲੈਣਾ ਯਾਰ।
ਨਹੁੰਆਂ ਨਾਲੋਂ ਕਦੇ ਮਾਸ ਨਹੀਂ ਟੁੱਟਦਾ।
ਵੇਖਿਆ ਨਹੀਂ ਜਾਂਦਾ ਵੀ ਕੱਲ ਨੂੰ ਸਾਡੇ ਤੇ ਜੇ ਮੁਸੀਬਤ ਪੈ ਗਈ, ਇਹ ਵੀ ਆਉਣਗੇ ਸਾਡੇ ਪਿੱਛੇ ਬਈ। ਅਸੀਂ ਤਾਂ ਆਏ ਆ ਵੀ ਜਾਨਵਰਾਂ ਦਾ ਔਖਾ ਹੁੰਦਾ ਹੋਊਗਾ, ਘਰਾਂ 'ਚ ਫਸੇ ਖਲੋਤੇ ਆ।
ਇਹ ਕੰਮ ਹੁਣ ਤੁਸੀਂ ਜੇ ਕੀਤਾ, ਕਰਨ ਦੀ ਵਜ੍ਹਾ ਕੀ ਸੀ ਜਾਂ ਕਰਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸੇਵਾ ਭਾਵਨਾ ਜੀ, ਪੰਜਾਬੀ ਆ, ਪੰਜਾਬੀਅਤ ਆਉਂਦੀ ਹੈ ਜੀ। ਇੱਕ ਵਿਚਾਰਾ ਬਜ਼ੁਰਗ ਤੇ ਉਹਨਾਂ ਦੇ ਪਰਿਵਾਰ ਨੂੰ ਕੱਢ ਕੇ ਲਿਆਂਦਾ ਜੀ, ਹੈਂਡੀਕੈਪਟ ਸੀਗੇ, ਅਸੀਂ ਆਪ ਦੇਖਿਆ ਆਣ ਕੇ। ਹੁਣ ਪਾਣੀ ਜ਼ਿਆਦਾ ਆ ਗਿਆ, ਸਰਕਾਰਾਂ ਇਸ ਚੀਜ਼ ਦੇ ਬੰਨੇ ਵੇਖਦੀਆਂ ਨਹੀਂ ਜੀ। ਸਰਕਾਰਾਂ ਪਹਿਲਾਂ ਗੌਰ ਕਰਦੀਆਂ ਤੇ ਇੰਨਾ ਮੁਸੀਬਤ ਕਦੇ ਆਉਂਦੀ ਨਹੀਂ ਸੀ। ਅਸੀਂ ਵੀ ਪਾਗਲ ਆਂ ਜਿਹੜੇ ਹਰ ਇੱਕ ਪਿੰਡ ਦੇ ਸਰਪੰਚ ਪਿੱਛੇ ਜਾਂ ਕਿਸੇ ਹੋਰ ਪਿੱਛੇ ਲੱਗ ਕੇ ਵੋਟਾਂ ਪਾ ਦਿੰਦੇ ਆ, ਫਿਰ ਅਸੀਂ ਇਹਨਾਂ ਦੇ ਖਿਲਾਫ।
ਨੌਜਵਾਨਾਂ ਨੂੰ ਤਾਂ ਮੰਡੀਰ ਸ਼ਬਦ ਵਰਤ ਲਿਆ ਜਾਂਦਾ।
ਨਹੀਂ ਜੀ, ਮੰਡੀਰ ਚਲੋ ਜੋ ਵੀ ਕਰਦੀ, ਪਰ ਪੰਜਾਬ ਦਾ ਦਰਦ ਬਹੁਤ ਹੈ ਮੰਡੀਰ ਦੇ ਅੰਦਰ। ਕੋਈ ਵੀ ਵਿਪਤਾ ਬਣਦੀ ਏ, ਪਰ ਉਹ ਮੰਡੀਰ ਹੀ ਖੜਦੀ ਆ।
ਪੰਜਾਬ ਧੜਕਦਾ ਬਾਈ ਦਿਲ 'ਚ?
ਹਾਂਜੀ, ਧੜਕਦਾ ਜੀ, ਪੂਰਾ ਧੜਕਦਾ ਹੈ।
ਵੀਰ ਜੀ ਆ ਕੇ ਜੇ ਪੰਜਾਬ ਧੜਕਦਾ ਤਾਂ ਹੀ ਇੱਥੇ ਆ ਕੇ ਖੜੇ ਹੋਏ ਆ ਜੀ। ਇੰਡੀਆ ਤੋਂ ਬਾਹਰ ਰਹਿਣਾ, ਉੱਥੇ ਜਦੋਂ ਜਾ ਕੇ ਦੱਸੀਦਾ ਨਾ ਅਸੀਂ ਪੰਜਾਬੀ ਆ, ਤੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ। ਆਪਾਂ ਪਾਕਿਸਤਾਨ ਵਾਲੇ ਬੰਦਿਆਂ ਨੂੰ ਬਹੁਤ ਮਾੜਾ ਸਮਝਦੇ ਆ, ਪਰ ਉਹ ਜਿੰਨੀ ਪੰਜਾਬੀ ਬੰਦੇ ਦੀ ਇੱਜ਼ਤ ਕਰਦੇ ਨਾ, ਹੋਰ ਕੋਈ ਨਹੀਂ ਕਰਦਾ ਜੀ।
ਕਿਹੜੇ ਦੇਸ਼ ਰਹਿ ਰਹੇ ਹੋ ਤੁਸੀਂ?
ਮੈਂ ਮਰਚੈਂਟ ਨੇਵੀ 'ਚ ਕੰਮ ਕਰਦਾ ਜੀ।
ਅੱਛਾ, ਸਾਰੇ ਦੇਸ਼ਾਂ ਜਾਣ ਦਾ ਮੌਕਾ ਮਿਲਦਾ?
ਹਾਂਜੀ ਹਾਂਜੀ ਵੀਰ ਜੀ।
ਛੁੱਟੀ ਲੈ ਕੇ ਆਇਆ ਸੇਵਾ ਕਰਨ ਵਾਸਤੇ।
ਖਾਸ ਤੌਰ ਤੇ ਛੁੱਟੀ ਲੈ ਕੇ ਆਏ ਹੋ?
ਹਾਂਜੀ ਹਾਂਜੀ ਵੀਰ ਜੀ।
ਫਿਰ ਇਹ ਸਵਾਲ ਵੀ ਉੱਠਦਾ ਵੀ ਫੰਡਿੰਗ ਕਿੱਥੋਂ ਆਉਂਦੀ ਇਹਨਾਂ ਨੂੰ, ਇਹ ਕਿੱਦਾਂ ਕਰੀ ਜਾਂਦੇ ਆ, ਇਹਨਾਂ ਨੂੰ ਕੌਣ ਫੰਡਿੰਗ ਕਰ ਰਿਹਾ, ਇਦਾਂ ਦੇ ਸਵਾਲ ਵੀ ਉੱਠਦੇ ਬਈ।
ਕਿ ਗੁਰੂ ਨਾਨਕ ਦਾ ਲੰਗਰ ਏ, ਇਹ ਮੁੱਕ ਨਹੀਂ, ਕਦੇ ਵੀ ਖਤਮ ਨਹੀਂ ਹੋ ਸਕਦਾ।
ਪੰਜਾਬ 'ਚ ਜਦੋਂ ਆਫਤਾਂ ਆਉਂਦੀਆਂ, ਭਾਵੇਂ ਕੋਈ ਮਦਦ ਦੇ ਲਈ ਨਾ ਆਵੇ, ਪਰ ਪੰਜਾਬ ਜਦੋਂ ਕਿਤੇ ਆਫਤ ਆਉਂਦੀ ਹੈ ਤਾਂ ਮਦਦ ਦੇ ਲਈ ਉੱਥੇ ਪਹੁੰਚ ਜਾਂਦਾ ਹੈ। ਫਿਰ ਆਪਣੇ ਭਰਾਵਾਂ ਲਈ ਪੰਜਾਬ ਕਿਵੇਂ ਨਹੀਂ ਖੜੂਗਾ? ਅੱਜ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਦੇ ਪਿੰਡਾਂ ਦੇ ਵਿੱਚ ਖੜੇ ਹਾਂ, ਜਿੱਥੇ ਬਾਊਪੁਰ ਤੋਂ ਲੈ ਕੇ ਹੋਰ 16 ਪਿੰਡ ਹੜ੍ਹਾਂ ਦੀ ਚਪੇਟ ਦੇ ਵਿੱਚ ਆਏ ਹੋਏ ਆ। ਸੋ ਉੱਥੇ ਦੂਰ ਦਰਾਡੇ ਤੋਂ ਜਿਹੜੇ ਵੀਰ ਹੈਗੇ ਆ, ਮਦਦ ਦੇ ਲਈ ਪਹੁੰਚ ਰਹੇ ਆ। ਮੇਰੇ ਪਿੱਛੇ ਇੱਕ ਟਰਾਲੀ ਆ ਤੇ ਨਾਲ ਬਹੁਤ ਸਾਰੇ ਵੀਰ ਆ ਜਿਹੜੇ ਮਦਦ ਲੈ ਕੇ ਆਏ ਆ, ਸੋ ਗੱਲਬਾਤ ਕਰਦੇ ਆ। ਇਹ ਮਦਦ ਦੇ ਪਿੱਛੇ ਦੀ ਕਹਾਣੀ ਕੀ ਹੈ, ਜਜ਼ਬਾਤ ਕੀ ਹੈ, ਕਿਉਂ ਇਹਨਾਂ ਵੀਰਾਂ ਨੂੰ ਖਿੱਚ ਪੈਂਦੀ ਜਦੋਂ ਕਿਤੇ ਮਦਦ ਆਉਂਦੀ ਆ। ਬਾਈ ਜੀ, ਕਿੱਥੋਂ ਆਏ ਹੋ ਜੀ?
ਫਾਜ਼ਿਲਕਾ ਜ਼ਿਲ੍ਹੇ ਤੋਂ ਆਏ ਹਾਂ ਜੀ, ਟਿੱਪਾਂ ਵਾਲਾ ਪਿੰਡ।
ਫਾਜ਼ਿਲਕਾ ਤੋਂ?
ਹਾਂਜੀ।
ਇਹ ਆਪਾਂ ਕਪੂਰਥਲੇ 'ਚ ਖੜੇ, ਕਿੰਨਾ ਕਿਲੋਮੀਟਰ ਹੈ ਇੱਥੋਂ?
200 ਕਿਲੋਮੀਟਰ ਹੈ ਜੀ।
200 ਕਿਲੋਮੀਟਰ। ਹਾਂਜੀ। ਇੰਨੀ ਦੂਰੋਂ ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਇੱਥੇ ਹੜ੍ਹ ਆਏ ਹੋਏ ਆ?
ਵੀਡੀਓ ਦੇਖ ਕੇ ਆਏ ਸੀ।
ਵੀਡੀਓ ਦੇਖ ਕੇ ਤੁਸੀਂ ਉੱਠ ਖੜੇ, ਕਿਹੜੀ ਖਿੱਚ ਪੈ ਗਈ ਅੰਦਰੋਂ ਵੀ ਯਾਰ ਚੱਲੀਏ? ਕੀ ਲੈ ਕੇ ਆਏ ਹੋ?
ਇਹ ਪਸ਼ੂਆਂ ਵਾਸਤੇ ਅਚਾਰ ਲੈ ਕੇ ਆਏ ਹਾਂ ਜੀ।
ਅਚਾਰ?
ਹਾਂਜੀ।
ਕੀ ਲੱਗਿਆ ਅੰਦਰੋਂ, ਕੀ ਖਿਆਲ ਆਇਆ ਵੀ ਚੱਲੀਏ? ਕਿਹਦੇ ਨਾਲ ਸਲਾਹ ਕੀਤੀ, ਕਿਹਦੇ ਮਨ 'ਚ ਪਹਿਲਾਂ ਖਿਆਲ ਆਇਆ ਸੀ?
ਇੱਥੇ ਸਾਰੇ ਹੀ ਅਸੀਂ ਭਰਾ ਇਕੱਠੇ ਹੋ ਕੇ, ਜਿਵੇਂ ਪਿੰਡ ਦੇ ਜਿਵੇਂ ਯਾਰ ਦੋਸਤ ਇਕੱਠੇ ਹੋ ਕੇ, ਤੇ ਪੰਜਾਬੀਆਂ ਨਾਲ ਪੰਜਾਬੀ ਖੜਦੇ ਆ ਜੀ ਫਿਰ। ਜੇ ਆਪਾਂ ਨਾ ਖੜਾਂਗੇ, ਕੌਣ ਖੜੇਗਾ? ਮੁਸੀਬਤ ਕਿਸੇ ਤੇ ਵੀ ਆ ਸਕਦੀ ਹੈ ਜੀ।
ਤੁਹਾਡੇ ਫਿਰੋਜ਼ਪੁਰ ਵੀ ਆਏ ਹੋਏ, ਉਧਰ ਬਾਅਦ ਚ ਆਏ ਆ? ਤੁਸੀਂ ਕਦੋਂ ਚੱਲ ਪਏ ਸੀ?
ਅਸੀਂ ਅੱਜ ਸਵੇਰ 4 ਵਜੇ ਚੱਲੇ ਹਾਂ ਜੀ, ਫਿਰੋਜ਼ਪੁਰ ਵੀ ਜਾਣਾ ਸੀ ਇਹ ਤੋਂ ਬਾਅਦ। ਇੱਕ ਟਰਾਲਾ ਉੱਥੇ ਲੈ ਕੇ ਜਾਵਾਂਗੇ।
ਅੱਛਾ, ਤੇ ਅਚਾਰ ਤੁਸੀਂ ਆਪਣਾ ਪਾਇਆ ਹੋਇਆ ਪਿੰਡਾਂ ਦੇ ਵਿੱਚ?
ਮੁੱਲ ਖਰੀਦ ਕੇ ਲਿਆਏ ਹਾਂ ਜੀ।
ਮੁੱਲ ਲਿਆ ਹੈ? ਅੱਛਾ ਜੀ। ਤੇ ਹਾਂਜੀ,
500 ਰੁਪਏ ਕੁਆਂਟਲ ਲੈ ਕੇ ਆਏ ਜੀ।
ਤੇ ਤੁਸੀਂ ਪੈਸੇ ਇਕੱਠੇ ਕੀਤੇ ਫਿਰ?
ਸਾਰੇ ਭਰਾਵਾਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਜੀ, ਪਿੰਡ ਨੇ ਵੀ। ਬਸ ਸਾਰੇ ਇਕੱਠੇ ਕਰਕੇ ਤੇ ਮੁੱਲ ਲੈ ਕੇ ਫਿਰ ਆ ਗਏ ਜੀ।
ਭਈ ਇਹ ਤਾਂ ਸਮਾਂ ਇਦਾਂ ਦਾ ਆ ਗਿਆ ਵੀ ਲੋਕ ਕਹਿੰਦੇ ਵੀ ਗੁਆਂਢੀ ਦੇ ਵੀ ਜੇ ਕੋਈ ਹੋਇਆ ਆਪਾਂ ਕੀ ਲੈਣਾ ਯਾਰ, ਕਿਸੇ ਤੋਂ ਮਦਦ ਕੀ ਕਰਨੀ। ਅੱਜ ਦੁਨੀਆ ਉੱਥੇ ਖੜ ਗਈ ਆ ਕੇ, ਤਰੱਕੀ ਤਾਂ ਬਹੁਤ ਹੋ ਗਈ ਪਰ ਬੇੜਾ ਵੀ ਬਹੁਤ ਗਰਕ ਗਿਆ, ਤੇ ਤੁਸੀਂ ਅੱਜ ਵੀ ਇਹ ਸੋਚਦੇ ਹੋ?
ਵੇਖੋ ਜੀ, ਹੁਣ ਭਰਾ ਨਾਲ ਭਰਾ ਦਾ ਖੜਦਾ ਹੀ ਹੈ ਜੀ। ਹੁਣ ਜੇ ਕੋਈ ਮੁਸੀਬਤ 'ਚ ਵੇਖ ਲਈਏ ਫਿਰ ਨਹੀਂ ਜਰਿਆ ਜਾਂਦਾ ਜੀ। ਜਿਵੇਂ ਮਰਜ਼ੀ ਲੜੇ ਆ, ਜੋ ਮਰਜ਼ੀ, ਭਰਾ ਦਾ ਭਰਾ ਹੀ ਹੈ ਜੀ, ਫਿਰ ਸਭ ਲਈ ਆਉਣਾ ਤਾਂ ਪੈਂਦਾ ਹੀ। ਚਲੋ ਜੀ। ਹਾਂਜੀ।
ਹਾਂਜੀ।
ਨੋਹਾਂ ਨਾਲੋਂ ਕਦੇ ਮਾਸ ਨਹੀਂ ਟੁੱਟਦਾ, ਇਸ ਕਰਕੇ
ਦੁੱਖ 'ਚ ਨੇ, ਵੇਖਿਆ ਨਹੀਂ ਜਾਂਦਾ ਵੀ ਕੱਲ ਨੂੰ ਸਾਡੇ ਤੇ ਜੇ ਮੁਸੀਬਤ ਪੈ ਗਈ, ਇਹ ਵੀ ਆਉਣਗੇ ਸਾਡੇ ਪਿੱਛੇ ਬਈ। ਅਸੀਂ ਤਾਂ ਆਏ ਆ ਵੀ ਜਾਨਵਰਾਂ ਦਾ ਔਖਾ ਹੁੰਦਾ ਹੋਊਗਾ, ਘਰਾਂ 'ਚ ਫਸੇ ਖਲੋਤੇ ਆ, ਫੋਨ ਤੇ ਵੇਹਣੇ ਆ ਸਾਰਾ ਕੁਝ ਬਈ। ਅਸੀਂ ਸਲਾਹ ਕਰਕੇ ਇਹਨਾਂ ਤੋਂ ਪਹਿਲਾਂ ਪੁੱਛਿਆ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ, ਫਿਰ ਇਹਨਾਂ ਨੇ ਦੱਸਿਆ ਵੀ ਪਸ਼ੂਆਂ ਦੇ ਚਾਰੇ ਦਾ ਔਖਾ ਸਾਡਾ, ਫਿਰ ਅਸੀਂ ਚਾਰ ਪਰਚੇਜ਼ ਕਰਕੇ ਆ ਗਏ।
ਤੇ ਤੁਸੀਂ ਹੁਣ ਇੱਥੇ ਆ ਕੇ ਦੇਖਿਆ ਵੀ ਮੱਝਾਂ ਬਾਹਰ ਕੱਢ ਕੇ ਲੈ ਕੇ ਆ ਰਹੇ ਆ ਲੋਕੀ?
ਹਾਂਜੀ, ਮੱਝਾਂ ਬਾਹਰ, ਪਾਣੀ ਬਹੁਤ ਜ਼ਿਆਦਾ ਹੋ ਰਿਹਾ ਜੀ, ਤੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਇੱਥੋਂ ਦੇ ਲੋਕਾਂ ਦਾ ਸਹਿਯੋਗ ਦਿਓ।
ਤੇ ਮੱਝਾਂ ਹੁਣ ਜਦੋਂ ਬਾਹਰ ਲੈ ਕੇ ਆ ਰਹੇ, ਫਿਰ ਚਾਰਾ ਤੁਸੀਂ ਇੱਥੇ ਹੀ ਵੰਡਦੇ ਹੋ, ਕੀ ਕਰਦੇ ਹੋ? ਅਜੇ ਪਹੁੰਚੇ ਹੀ ਹੋ ਜਾਂ ਪਹਿਲਾਂ ਵੀ ਲੈ ਕੇ ਆਏ ਸੀ, ਕੀ ਹਿਸਾਬ ਕਿਤਾਬ ਆ?
ਨਹੀਂ, ਅਸੀਂ ਤਾਂ ਪਹੁੰਚੇ ਆ ਜੀ। ਜਿੱਥੇ ਜਿੱਥੇ ਲੋੜ ਆ, ਜਿੱਥੇ ਮਤਲਬ ਉਹਨਾਂ ਨੇ ਇਕੱਠੀਆਂ ਕੀਤੀਆਂ ਮੱਝਾਂ, ਉੱਥੇ ਪਿੱਛੇ ਇੱਕ ਥਾਂ ਤੇ ਲਾ ਕੇ ਆਏ ਆ। ਇੱਥੇ ਜਿਵੇਂ ਬੰਦੇ ਲੋੜਵੰਦਾਂ ਦਾ ਨਾਂ ਲਿਖਿਆ ਹੋਇਆ ਹੈ, ਇੱਥੇ ਉਹਨਾਂ ਲਾ ਦਾਂਗੇ ਜੀ, ਤੇ ਗਾਂ ਜਿਹਨੂੰ ਜਿਹਨੂੰ ਜਿੰਨੀ ਲੋੜ ਹੋਈ, ਚਾਰਾ ਬਹੁਤ ਆ, ਜੇ ਘਟਿਆ ਹੋਰ ਵੀ ਲੈ ਕੇ ਆਵਾਂਗੇ ਜੀ।
ਜਦੋਂ ਵੀਰ ਬੰਦਾ ਕੋਈ ਵੀ ਕੰਮ ਜਦੋਂ ਕਰਦਾ ਨਾ, ਉਹਦੇ ਪਿੱਛੇ ਕੋਈ ਮੋਟਿਵ ਜ਼ਰੂਰ ਹੁੰਦਾ। ਬੰਦਾ ਨੌਕਰੀ ਕਰਦਾ, ਉਹਦੇ ਤਨਖਾਹ ਲੈਣੀ ਹੁੰਦੀ ਹੈ, ਉਹਨੇ ਆਪਣਾ ਰੁਜ਼ਗਾਰ ਚਲਾਉਣਾ ਹੁੰਦਾ, ਜਾਂ ਬੰਦਾ ਕੋਈ ਹੋਰ ਗੇਮ ਖੇਡਦਾ ਤਾਂ ਉਹਨੂੰ ਅੰਦਰੂਨੀ ਖੁਸ਼ੀ ਮਿਲਦੀ ਆ। ਬਹੁਤ ਹਰੇਕ ਚੀਜ਼ ਦੇ ਪਿੱਛੇ ਵਜ੍ਹਾ ਕੋਈ ਜ਼ਰੂਰ ਹੁੰਦੀ। ਇਹ ਕੰਮ ਹੁਣ ਤੁਸੀਂ ਜੇ ਕੀਤਾ, ਕਰਨ ਦੀ ਵਜ੍ਹਾ ਕੀ ਸੀ ਜਾਂ ਕਰਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ?
ਸੇਵਾ ਭਾਵਨਾ ਜੀ, ਪੰਜਾਬੀ ਆ, ਪੰਜਾਬੀਅਤ ਆਉਂਦੀ ਹੈ ਜੀ। ਇਸ ਕਰਕੇ ਅਸੀਂ ਵੀ ਸੋਚਿਆ ਵੀ ਆਪਾਂ ਆਪਦਾ ਜਿਹੜਾ ਫਰਜ਼ ਆ ਉਹ ਪੂਰਾ ਕਰੀਏ। ਵਿਚਾਰੇ ਅਸੀਂ ਆਣ ਕੇ ਵੇਖਿਆ, ਹੁਣ ਵੀ ਇਹਨਾਂ ਨੂੰ ਵੀ ਫੋਨ ਕੀਤਾ ਵੀ ਕੀ ਚਾਹੀਦਾ, ਇਹਨਾਂ ਨੇ ਕਿਹਾ ਵੀ ਚਾਰ ਲੈ ਕੇ ਆਓ, ਜੇ ਲੋੜ ਹੋਰ ਹੋਈ ਹੋਰ ਵੀ ਲੈ ਕੇ ਆਵਾਂਗੇ। ਆਣ ਕੇ ਅਸੀਂ ਵੇਖਿਆ ਹੁਣ ਵੀ ਮੱਝਾਂ ਡੰਗਰ ਬਾਹਰ ਲਈ ਆਉਂਦੇ ਆ। ਇੱਕ ਵਿਚਾਰਾ ਬਜ਼ੁਰਗ ਤੇ ਉਹਨਾਂ ਦੇ ਪਰਿਵਾਰ ਨੂੰ ਕੱਢ ਕੇ ਲਿਆਂਦਾ ਜੀ, ਹੈਂਡੀਕੈਪਟ ਸੀਗੇ, ਅਸੀਂ ਆਪ ਦੇਖਿਆ ਆਣ ਕੇ। ਹੁਣ ਪਾਣੀ ਜ਼ਿਆਦਾ ਆ ਗਿਆ, ਸਰਕਾਰਾਂ ਇਸ ਚੀਜ਼ ਦੇ ਬੰਨੇ ਵੇਖਦੀਆਂ ਨਹੀਂ ਜੀ। ਬੰਨ ਦੇ ਇਹ ਜੇ ਮੰਨ ਕੇ ਸਫਾਈ ਕੀਤੀ ਹੁੰਦੀ ਜਾਂ ਕੁਝ ਵੀ ਆ, ਸਰਕਾਰਾਂ ਪਹਿਲਾਂ ਗੌਰ ਕਰਦੀਆਂ ਤਾਂ ਇੰਨਾ ਮੁਸੀਬਤ ਕਦੇ ਆਉਂਦੀ ਨਹੀਂ ਸੀ।
ਠੀਕ ਹੈ ਨਹੀਂ, ਆਪਾਂ ਵੀ ਸਿਆਣੇ ਆ, ਜੇ ਸਰਕਾਰਾਂ ਗੌਰ ਕਰਨ ਤੇ ਇੰਨਾ ਕੁਝ ਹੋਵੇ ਹੀ ਨਾ।
ਤੁਸੀਂ ਬਹੁਤ ਦੂਰ ਬੈਠੇ ਹੋ, ਫਾਜ਼ਿਲਕਾ ਬਾਰਡਰ ਦੇ ਉੱਤੇ ਹੀ ਬੈਠੇ ਹੋ ਪੰਜਾਬ ਦੇ, ਉੱਥੋਂ ਤੁਸੀਂ ਇਹ ਦੁੱਖ ਮਹਿਸੂਸ ਕਰਦੇ ਹੋ। ਸਰਕਾਰਾਂ, ਮੰਤਰੀ, ਵਿਧਾਇਕ ਤਾਂ ਇੱਥੇ ਹੀ ਨੇੜੇ ਹੀ ਹੁੰਦੇ ਆ, ਪ੍ਰਸ਼ਾਸਨ ਨੇੜੇ ਹੁੰਦਾ। ਤੁਹਾਡੇ ਨਾਲੋਂ ਨੇੜੇ ਤਾਂ ਇਹ ਪ੍ਰਸ਼ਾਸਨ ਹੈ ਜਾਂ ਸਰਕਾਰਾਂ ਹੈ?
ਵੋਟਾਂ ਲੈਣ ਆਉਂਦੇ ਆ ਜੀ, ਹੋਰ ਕੋਈ ਨੇੜੇ ਨਹੀਂ ਗਏ। ਅਸੀਂ ਵੀ ਪਾਗਲ ਆ ਜਿਹੜੇ ਹਰ ਇੱਕ ਪਿੰਡ ਦੇ ਸਰਪੰਚ ਪਿੱਛੇ ਜਾਂ ਕਿਸੇ ਹੋਰ ਪਿੱਛੇ ਲੱਗ ਕੇ ਵੋਟਾਂ ਪਾ ਦਿੰਦੇ ਆ, ਫਿਰ ਅਸੀਂ ਇਹਨਾਂ ਦੇ ਖਿਲਾਫ। ਅਸੀਂ ਤੇ ਇਹ ਚਾਹੁੰਦੇ ਆ ਵੀ ਦੂਜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਹੈਗੀ ਮੁਹਿੰਮ ਚਲਾਈ ਹੋਈ ਆ, ਉਹਨਾਂ ਦਾ ਸਾਥ ਦਈਏ ਜਿੰਨਾ ਹੋ ਸਕਦਾ। ਉਹਨਾਂ ਦੀ ਕੌਮ ਮੰਨ ਕੇ ਚੱਲੋ ਵੀ ਪੰਜਾਬ ਦੇ ਆਪਾਂ ਜਿਹੜੇ ਬੰਦੇ ਆ, ਉਹਨਾਂ ਦਾ ਸਾਥ ਦੇ ਕੇ ਉਹਨਾਂ ਦੀ ਪਾਰਟੀ ਨੂੰ ਆਪਾਂ ਸਪੋਰਟ ਕਰੀਏ ਤੇ ਉਹਨਾਂ ਦਾ ਸਾਥ ਦਈਏ।
ਪਰ ਬਈ ਨੌਜਵਾਨਾਂ ਨੂੰ ਤਾਂ ਮੰਡੀਰ ਸ਼ਬਦ ਵਰਤ ਲਿਆ ਜਾਂਦਾ ਵੀ ਇਹ ਮੰਡੀਰ ਆ, ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਆ, ਅਵਾਰਾਗਰਦੀ ਕਰਦੇ। ਜਦੋਂ ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਜਾਓ ਜਾਂ ਕਿਤੇ ਜਾਓ, ਬੜੀਆਂ ਮਾੜੀਆਂ ਗੱਲਾਂ ਨੌਜਵਾਨਾਂ ਬਾਰੇ ਹੁੰਦੀਆਂ, ਤੇ ਅੱਜ ਤੁਸੀਂ ਇੱਥੇ ਇਦਾਂ ਆਏ ਹੋ।
ਨਹੀਂ ਜੀ, ਮੰਡੀਰ ਚਲੋ ਜੋ ਵੀ ਕਰਦੀ, ਪਰ ਪੰਜਾਬ ਦਾ ਦਰਦ ਬਹੁਤ ਹੈ ਮੰਡੀਰ ਦੇ ਅੰਦਰ। ਕੋਈ ਵੀ ਵਿਪਤਾ ਬਣਦੀ ਏ, ਪਰ ਉਹ ਮੰਡੀਰ ਹੀ ਖੜਦੀ ਆ ਕੇ। ਫਿਰ ਭਲਾ ਕਿਸੇ ਦੇ ਵਾਲ ਕੱਟੇ ਆ, ਕੁਛ ਵੀ ਆ, ਉਹ ਆਪਦਾ ਫੁੱਲ ਜ਼ੋਰ ਲਾ ਕੇ ਨਾਲ ਜਦੋਂ ਕਿਸੇ ਤੇ ਵੀ ਮੁਸੀਬਤ ਆਉਂਦੀ ਆ ਕੇ ਨਾਲ ਖੜਦੇ ਆ।
ਸਰਕਾਰ
ਪੰਜਾਬ ਧੜਕਦਾ ਬਾਈ ਦਿਲ 'ਚ?
ਹਾਂਜੀ, ਧੜਕਦਾ ਜੀ, ਪੂਰਾ ਧੜਕਦਾ ਹੈ।
ਤਾਂ ਇੱਥੇ ਖੜੇ ਆ ਵੀਰ ਜੀ ਆ ਕੇ। ਜੇ ਪੰਜਾਬ ਧੜਕਦਾ ਤਾਂ ਹੀ ਇੱਥੇ ਆ ਕੇ ਖੜੇ ਹੋਏ ਆ ਜੀ, ਅਦਰਵਾਈਜ਼ ਕੋਈ ਨਹੀਂ ਨੇੜੇ ਲੱਗਦਾ ਜੀ। ਮੈਂ ਇੰਡੀਆ ਤੋਂ ਬਾਹਰ ਰਹਿਣਾ, ਉੱਥੇ ਜਦੋਂ ਜਾ ਕੇ ਦੱਸੀਦਾ ਨਾ ਅਸੀਂ ਪੰਜਾਬੀ ਆ, ਤੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ। ਆਪਾਂ ਪਾਕਿਸਤਾਨ ਵਾਲੇ ਬੰਦਿਆਂ ਨੂੰ ਬਹੁਤ ਮਾੜਾ ਸਮਝਦੇ ਆ, ਪਰ ਉਹ ਜਿੰਨੀ ਪੰਜਾਬੀ ਬੰਦੇ ਦੀ ਇੱਜ਼ਤ ਕਰਦੇ ਨਾ, ਹੋਰ ਕੋਈ ਨਹੀਂ ਕਰਦਾ ਜੀ।
ਕਿਹੜੇ ਦੇਸ਼ ਰਹਿ ਰਹੇ ਹੋ ਤੁਸੀਂ?
ਮੈਂ ਮਰਚੈਂਟ ਨੇਵੀ 'ਚ ਕੰਮ ਕਰਦਾ ਜੀ।
ਅੱਛਾ, ਸਾਰੇ ਦੇਸ਼ਾਂ ਜਾਣ ਦਾ ਮੌਕਾ ਮਿਲਦਾ ਤੁਹਾਨੂੰ?
ਹਾਂ, ਹਾਂਜੀ ਹਾਂਜੀ ਵੀਰ ਜੀ।
ਇੱਥੋਂ ਛੁੱਟੀ ਲੈ ਕੇ ਆਏ, ਛੁੱਟੀ ਲੈ ਕੇ ਆਇਆ ਸੇਵਾ ਕਰਨ ਵਾਸਤੇ।
ਹਾਂਜੀ, ਖਾਸ ਤੌਰ ਤੇ ਛੁੱਟੀ ਲੈ ਕੇ ਆਏ ਹੋ?
ਹਾਂਜੀ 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 ਵੀਰ ਜੀ।
ਮਿਲ ਗਈ ਸੀ ਛੁੱਟੀ?
ਹਾਂਜੀ ਹਾਂਜੀ, ਮੇਰਾ ਟਾਈਮ ਪੂਰਾ ਹੋਇਆ ਪਿਆ ਸੀਗਾ, ਮੈਂ ਕਿਹਾ ਮੈਂ ਜਾਣਾ ਪਿੰਡ, ਉਹਨਾਂ ਮੈਨੂੰ ਸਾਈਨ ਅਪ।
ਤੁਸੀਂ ਇਹ ਨਹੀਂ ਸੋਚਿਆ ਵੀ ਕਿਸੇ ਯਾਰ ਦੋਸਤ ਦਾ ਵਿਆਹ ਹੋਊਗਾ ਉਦੋਂ ਜਾਵਾਂਗੇ, ਕਿਤੇ ਕੋਈ ਰੌਣਕ ਮੇਲਾ ਹੋਊਗਾ ਉਦੋਂ ਜਾਵਾਂਗੇ? ਤੁਸੀਂ ਹੜ੍ਹਾਂ 'ਚ ਆ ਗਏ ਬਾਈ ਛੁੱਟੀ ਲੈ ਕੇ।
ਬਸ ਜੀ, ਨਹੀਂ ਰਿਹਾ ਗਿਆ ਉੱਥੇ ਤੇ ਆ ਪਹੁੰਚ ਗਏ ਅਸੀਂ ਇੱਥੇ। ਉੱਥੇ ਨਾਲ ਦੇ ਭਰਾਵਾਂ ਨੇ ਵੀ ਸਹਿਯੋਗ ਦਿੱਤਾ ਕਿ ਤੂੰ ਜਾ, ਅਸੀਂ ਤੇਰੇ ਨਾਲ ਜੋ ਹੈਲਪ ਹੋਈ ਕਰਾਂਗੇ। ਉੱਥੇ ਆਪਣੇ ਭਰਾ ਫਸੇ ਹੋਏ ਆ, ਇਸ ਕਰਕੇ ਅਸੀਂ ਇੱਥੇ ਪਹੁੰਚ ਚੁੱਕੇ ਆ। ਇੱਥੇ ਆਇਆ ਭਰਾ ਸਾਰੇ ਮੇਰੇ ਆ ਕੇ ਕਹਿੰਦੇ ਕਿ ਆਪਾਂ ਕਰੀਏ। ਮੈਂ ਕਿਹਾ ਭਰਾ ਤੁਹਾਡੇ ਨਾਲ ਆ, ਅਸੀਂ ਸਾਰਿਆਂ ਭਰਾਵਾਂ ਨੇ ਰਲ ਕੇ, ਯਾਰਾਂ ਦੋਸਤਾਂ ਨੇ ਰਲ ਕੇ ਆਪਦਾ ਜੋ ਸਾਨੂੰ ਚਾਹੀਦਾ ਸੀ ਇਹਨਾਂ ਵੀਰਾਂ ਨੂੰ ਅਸੀਂ ਉਹ ਲੈ ਕੇ ਆਏ ਆ ਇੱਥੇ।
ਫਿਰ ਇਹ ਸਵਾਲ ਵੀ ਉੱਠਦਾ ਵੀ ਫੰਡਿੰਗ ਕਿੱਥੋਂ ਆਉਂਦੀ ਇਹਨਾਂ ਨੂੰ, ਇਹ ਕਿੱਦਾਂ ਕਰੀ ਜਾਂਦੇ ਆ, ਇਹਨਾਂ ਨੂੰ ਕੌਣ ਫੰਡਿੰਗ ਕਰ ਰਿਹਾ, ਇਦਾਂ ਦੇ ਸਵਾਲ ਵੀ ਉੱਠਦੇ ਬਾਈ।
ਫੰਡਿੰਗ ਜੀ ਜਿਵੇਂ ਹੁਣ ਆਪਦਾ ਅਸੀਂ ਆਪਦੇ ਪਿੰਡਾਂ 'ਚ ਆਪਦਾ ਯਾਰ ਬੇਲੀ ਨੇ ਸਾਰਿਆਂ ਨੂੰ ਅਸੀਂ ਕਿਹਾ, ਸਾਰਿਆਂ ਨੇ ਪੈਸਾ ਇਕੱਠਾ ਕਰਕੇ ਤੇ ਉਹ ਅਸੀਂ ਆਪਦਾ ਲਾਏ। ਬਾਕੀ ਗੁਰੂ ਨਾਨਕ ਦਾ ਲੰਗਰ ਏ, ਇਹ ਮੁੱਕ ਨਹੀਂ, ਕਦੇ ਵੀ ਖਤਮ ਨਹੀਂ ਹੋ ਸਕਦਾ।
ਪੈਸਾ ਇਕੱਠਾ ਬੰਦਾ ਬਈ ਕਰਦਾ, ਕੋਈ ਕਹਿੰਦਾ ਮੈਂ ਆਈਫੋਨ ਲੈਣਾ, ਕੋਈ ਕਹਿੰਦਾ ਮੈਂ ਗੱਡੀ ਲੈਣੀ ਹੈ, ਕੋਈ ਬਾਈਕ ਲੈਣੀ, ਕੋਈ ਕੁਛ ਲੈਣਾ। ਸੁਪਨਿਆਂ ਵਾਸਤੇ ਲੋਕ ਪੈਸੇ ਇਕੱਠੇ ਕਰਦੇ। ਤੁਸੀਂ ਆਪਣੇ ਸੁਪਨਿਆਂ ਲਈ ਪੈਸਾ ਜਿਹੜਾ ਆਪਣੀ ਮਿਹਨਤ ਦੀ ਕਮਾਈ ਆ, ਤੁਸੀਂ ਅਚਾਰ ਲਿਆਏ।
ਨਹੀਂ, ਸਾਨੂੰ ਤਾਂ ਖੁਸ਼ੀ ਇਹਦੇ 'ਚ ਹੀ ਮਿਲਦੀ ਏ, ਅਸੀਂ ਕਿਸੇ ਦੀ ਸਹਾਇਤਾ ਕਰ ਸਕੀਏ।
ਜ਼ਿੰਦਗੀ ਤਾਂ ਜ਼ਰੂਰੀ ਥੋੜੀ ਆ ਜੀ।
ਸੁਪਨੇ ਤਾਂ ਵੀਰ ਜੀ ਇਹਨਾਂ ਦੇ ਵੀ ਸੀ ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਜੀ, ਇਹਨਾਂ ਨੇ ਵੀ ਬੜੇ ਸੁਪਨੇ ਵੇਖੇ ਸੀਗੇ ਜੀ।
ਇਹਨਾਂ ਨੇ ਕਿਸੇ ਦੀ ਧੀ ਵਿਆਹੁਣੀ ਹੋਣੀ ਹੈ, ਕਿਸੇ ਨੇ ਕੁਛ ਕਰਨਾ ਹੋਣਾ, ਇਹਨਾਂ ਦੇ ਕਿੰਨੇ ਸੁਪਨੇ ਸੀਗੇ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਵੀ ਸਾਡੀ ਸਪੋਰਟ ਕੀਤੀ, ਜਿਹੜੇ ਸਾਡੇ NRI ਵੀਰ ਨੇ, ਉਹਨਾਂ ਨੇ ਫੰਡਿੰਗ ਦਿੱਤੀ ਹੈ। ਅਸੀਂ ਗਰਾਹੀ ਲਾਈ ਸਾਰੇ ਘਰਾਂ ਨੂੰ, ਜਿੰਨੀ ਸ਼ਰਧਾ ਜਿੰਦੀ ਉਸ ਹਿਸਾਬ ਨਾਲ ਇਕੱਠੇ ਕਰਕੇ ਤੇ ਅਸੀਂ ਲੈ ਕੇ ਆਏ ਹਾਂ ਜੀ।
ਇੱਥੇ ਬੰਨ ਤੇ ਜੀ ਕੋਈ ਸਰਕਾਰ ਦਾ ਬੰਦਾ ਨਹੀਂ ਆਇਆ। 15 ਦਿਨ ਵਿਚਾਰਿਆਂ ਨੇ ਬਹੁਤ ਮਿਹਨਤ ਕੀਤੀ, ਬੰਨ ਟੁੱਟ ਗਿਆ, ਜਿੰਨਾ ਇਹਨਾਂ ਕੋਲੋਂ ਹੋ ਸਕਿਆ ਇਹਨਾਂ ਨੇ ਕੀਤਾ। ਸਰਕਾਰਾਂ ਆਪਦੀਆਂ ਜੇਸੀਬੀਆਂ, ਆਪਦੇ ਟਿੱਪਰ ਹੁਣ ਚੱਲਦੇ ਆ, ਰੋਡ ਬਣਦੇ ਆ, ਸਰਕਾਰਾਂ ਮਿੰਟੋ ਮਿੰਟੀ ਪਰਚੇਜ ਕਰ ਲੈਂਦੀਆਂ। ਜੇ ਚਾਹਣ ਤੇ ਉਹ ਟਿੱਪਰ ਲਾ ਵੀ ਸਕਦੇ ਸੀਗੇ, ਚਾਹਣ ਮਿੱਟੀ ਤਾਂ ਜਿੱਥੋਂ ਮਰਜ਼ੀ ਲਿਆਣ ਕੇ ਇੱਥੇ ਦੇ ਸਕਦੇ ਸੀ, ਪਰ ਚਾਹੁੰਦੀਆਂ ਨਹੀਂ ਨਾ ਵੀ ਉਹ ਵੀ ਪੰਜਾਬੀ ਉੱਤੇ ਆਉਣ, ਮਾਰਨਾ ਚਾਹੁੰਦੇ ਕੁੱਲ।
ਸਰਕਾਰਾਂ ਆਉਂਦੀਆਂ ਨੇ ਇੱਥੇ, ਦੇਖ ਕੇ ਚਲੇ ਜਾਂਦੀਆਂ ਨੇ, ਕੁਛ ਕਰਦੀਆਂ ਨਹੀਂ। ਇੱਥੇ ਕਹਿ ਦਿੰਦੇ ਨੇ ਇਹ ਕਰਾਂਗੇ, ਉਹ ਕਰਾਂਗੇ, ਪਰ ਸਰਕਾਰ ਕੁਛ ਨਹੀਂ ਕਰਨ ਜੋਗੀ। ਜਿੱਥੇ ਪੰਜਾਬੀ ਖੜ੍ਹ ਜਾਂਦੇ ਆ ਨਾ, ਸਰਕਾਰ ਵੀ।
ਉਹ ਕਹਿੰਦੇ ਅਸੀਂ ਪੰਜਾਬੀਆਂ ਦੀ ਸਰਕਾਰ ਆ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਤੇ ਅਸੀਂ ਪੰਜਾਬ ਦਾ ਰੂਪਰੇਖਾ ਪੰਜਾਬ ਦੀ ਚੇਂਜ ਕਰਨੀ ਹੈ।
ਕਿੰਨਾ ਚਿਰ ਹੋ ਗਿਆ ਤੁਹਾਡੇ ਸਾਹਮਣੇ ਕੀ ਹੋਇਆ ਪੰਜਾਬ 'ਚ? ਮੁਸੀਬਤਾਂ ਹੀ ਆਈਆਂ ਜੀ। ਕਿੰਨਾ ਚਿਰ ਹੋ ਗਿਆ? 2023 'ਚ ਵੀ ਹੜ੍ਹ ਆਇਆ, ਉਦੋਂ ਵੀ ਨਹੀਂ ਸਰਕਾਰ ਨੇ ਕੁਛ ਕੀਤਾ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ 17 ਸਾਲ ਜੀ।
17 ਸਾਲਾਂ 'ਚ ਇੰਨਾ ਕੁਝ ਸਮਝ ਆ ਗਿਆ ਤੁਹਾਨੂੰ ਵੀ ਸਰਕਾਰਾਂ ਨਹੀਂ ਕਰਦੀਆਂ ਕੁਝ, ਜਾਂ ਇਹ ਗੱਲਾਂ ਕਿੱਥੋਂ ਸਿੱਖਦੇ ਹੋ?
ਇਹ ਬਸ ਜਦੋਂ ਫ੍ਰੀ ਹੁੰਦੇ ਆ ਫੋਨ ਤੇ, YouTube ਤੇ ਦੇਖ ਕੇ, ਜੋ ਵੀ ਹੁੰਦਾ ਅੱਜ ਕੱਲ੍ਹ।
ਸੋ ਬਿਲਕੁਲ ਇਹ ਜਜ਼ਬਾਤ ਆ ਨੌਜਵਾਨਾਂ ਦੇ। ਸੋ ਪੰਜਾਬ ਦੀ ਗੱਲ ਸ਼ੁਰੂ ਕੀਤੀ ਸੀ ਵੀ ਪੰਜਾਬ ਹੈ, ਜਦੋਂ ਆਪਣਿਆਂ ਨੂੰ ਲੋੜ ਪੈਂਦੀ ਆ ਉਦੋਂ ਤਾਂ ਫਿਰ ਖੜਨਾ ਹੀ ਹੁੰਦਾ, ਪਰ ਇਹ ਤਾਂ ਉਹਨਾਂ ਲਈ ਵੀ ਖੜ ਜਾਂਦਾ ਜਾ ਕੇ ਜਿਹੜੇ ਨਾਲ ਆਸੇ-ਪਾਸੇ ਕਦੇ ਮਦਦ ਦੀ ਪੁਕਾਰ ਵੀ ਕਰਦੇ ਆ। ਸੋ ਉਹੀ ਭਾਵਨਾ, ਉਹੀ ਜਜ਼ਬਾਤ ਤੇ ਕਦੀ ਮੁੱਕਦੇ ਨਹੀਂ, ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰੇ ਜਾਂਦੇ ਆ। ਉਹੀ ਜਜ਼ਬਾਤਾਂ ਨੂੰ ਲੈ ਕੇ ਵੀਰ ਅੱਜ ਫਾਜ਼ਿਲਕਾ ਤੋਂ ਚੱਲ ਕੇ ਅਚਾਰ ਦਾ, ਪੱਠਿਆਂ ਦਾ ਜਿਹੜਾ ਮੱਝਾਂ ਲਈ ਜਾਂ ਪਸ਼ੂਆਂ ਦੇ ਲਈ ਅਚਾਰ ਦਾ ਟਰਾਲਾ ਭਰ ਕੇ ਇਸ ਥਾਂ ਦੇ ਉੱਤੇ 200 ਕਿਲੋਮੀਟਰ ਚੱਲ ਕੇ ਪਹੁੰਚੇ ਆ। ਤਾਂ ਇਹਨਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀਆਂ, ਇਹਨਾਂ ਦੇ ਜਿਹੜੇ ਜਜ਼ਬਾਤ ਹੈ ਉਹ ਤੁਹਾਡੇ ਦਿਲਾਂ ਤੱਕ ਕਿੱਦਾਂ ਪਹੁੰਚਦੇ ਆ, ਤੁਸੀਂ ਕੀ ਮਹਿਸੂਸ ਕਰਦੇ ਹੋ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।